ਚਲੋ ਜੋ ਰੱਬ ਨੂੰ ਭਾਣਾ, ਬਾਕੀ ਤਾਂ ਜੀ ਬਹਾਨਾ ਬਹਾਨਾ ਆ ਜੋ।
ਪੰਜ ਵਿਅਕਤੀਆਂ ਦੇ ਵੱਲੋਂ ਨਿਸ਼ਾਨ ਸਾਹਿਬ ਚੜ੍ਹਾਉਣ ਦੇ ਲਈ ਸਵੇਰੇ ਸਵੇਰੇ ਪੂਰੀ ਸ਼ਰਧਾ ਭਾਵਨਾ ਦੇ ਨਾਲ ਤਿਆਰੀਆਂ ਕਰਕੇ ਉਸ ਥਾਂ ਤੇ ਪਹੁੰਚੇ ਸਨ ਉਹ, ਜਿੱਥੇ ਉਹਨਾਂ ਨੇ ਜਠੇਰੇ ਪੂਜਣੇ ਹੁੰਦੇ ਨੇ ਅਤੇ ਨਿਸ਼ਾਨ ਸਾਹਿਬ ਚੜ੍ਹਾਉਣ ਦੇ ਸਮੇਂ ਹੀ ਇੱਕ ਦਰਦਨਾਕ ਹਾਦਸਾ ਹੋ ਗਿਆ, ਜਿਸ ਦੇ ਵਿੱਚ ਦੋ ਮੁੰਡਿਆਂ ਦੀ ਇੱਕੋ ਦਮ ਜਾਨ ਚਲੀ ਗਈ। ਇੰਨਾ ਹੀ ਨਹੀਂ, ਤਿੰਨ ਜਾਣੇ ਹੋਰ ਜ਼ਖਮੀ ਹੋਏ ਨੇ, ਜਿਸ ਤੋਂ ਬਾਅਦ ਇਹ ਪੰਜ ਪਰਿਵਾਰ ਡੂੰਘੇ ਸਦਮੇ ਦੇ ਵਿੱਚ ਨੇ। ਇਹ ਘਟਨਾ ਜਲੰਧਰ ਵਿਖੇ ਪਿੰਡ ਸ਼ੰਕਰ ਦੇ ਨੇੜੇ ਵਾਪਰੀ ਹੈ, ਜਿੱਥੇ ਨਿਸ਼ਾਨ ਸਾਹਿਬ ਚੜ੍ਹਾ ਰਹੇ ਦੋ ਨੌਜਵਾਨਾਂ ਦੀ ਕਰੰਟ ਲੱਗਣ ਦੇ ਕਾਰਨ ਜਾਨ ਚਲੀ ਗਈ। ਇਸ ਦੇ ਨਾਲ ਹੀ ਤਿੰਨ ਜਾਣੇ ਹੋਰ ਜ਼ਖਮੀ ਹੋਏ ਨੇ। ਪੰਜ ਵਿਅਕਤੀ ਇੱਥੇ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਨਿਸ਼ਾਨ ਸਾਹਿਬ ਨੂੰ ਚੜ੍ਹਾਇਆ ਜਾ ਰਿਹਾ ਸੀ, ਪਰ ਇਸੇ ਦੌਰਾਨ ਉੱਪਰ ਕਰੰਟ ਲੱਗ ਗਿਆ ਅਤੇ ਦੋ ਮੁੰਡਿਆਂ ਦੀ ਜਾਨ ਗਈ ਹੈ, ਜਦੋਂ ਕਿ ਤਿੰਨ ਹੋਰ ਜ਼ਖਮੀ ਹੋ ਗਏ। ਮ੍ਰਿਤਕਾਂ ਦੀ ਪਛਾਣ ਬੂਟਾ ਸਿੰਘ ਅਤੇ ਮਹਿੰਦਰ ਸਿੰਘ ਵਾਸੀ ਬਜੂਹਾ ਕਲਾਂ ਦੇ ਵਜੋਂ ਹੋਈ ਹੈ। ਨਕੋਦਰ ਦੇ ਥਾਣਾ ਸ਼ੰਕਰ ਦੀ ਪੁਲਿਸ ਨੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਸ਼ੰਕਰ ਚੌਂਕੀ ਦੇ ਇੰਚਾਰਜ ਜਸਪਾਲ ਸਿੰਘ ਨੇ ਦੱਸਿਆ ਕਿ ਇਹ ਘਟਨਾ ਸਵੇਰੇ ਵਾਪਰੀ ਹੈ। ਦੋਵਾਂ ਦੀ ਪਿੰਡ ਸ਼ੰਕਰ ਦੇ ਵਿੱਚ ਜ਼ਮੀਨ ਸੀ ਅਤੇ ਪਹਿਲਾਂ ਇੱਥੇ ਰਹਿੰਦੇ ਹੁੰਦੇ ਸਨ, ਪਰ ਉਹ ਇੱਥੋਂ ਹੁਣ ਤਬਦੀਲ ਹੋ ਗਏ ਸਨ। ਆਪਣੇ ਜਠੇਰਿਆਂ ਦੀ ਥਾਂ ਤੇ ਉਹ ਨਿਸ਼ਾਨ ਸਾਹਿਬ ਲਗਾ ਰਹੇ ਸਨ ਤਾਂ ਕਿ ਲੋਕ ਉੱਥੇ ਆ ਕੇ ਮੱਥਾ ਟੇਕ ਸਕਣ, ਪਰ ਉਸ ਤੋਂ ਪਹਿਲਾਂ ਹੀ ਇਹ ਕਾਰਾ ਹੋ ਗਿਆ ਤੇ ਇਸ ਨੂੰ ਦੇਖਣ ਤੋਂ ਬਾਅਦ ਪਰਿਵਾਰ ਦੀਆਂ ਤਾਹਾਂ ਨਿਕਲ ਗਈਆਂ।
ਮੁੱਢ ਡੇਰਾ ਹੁੰਦਾ।
ਇੱਥੋਂ ਹੀ ਗਏ ਤੁਹਾਡੇ ਕੋਲੋਂ ਹੀ ਭਰਾਵਾ।
ਉਹ ਇੱਥੇ ਮੁੱਢ ਡੇਰਾ ਹੁੰਦਾ ਸੀ।
ਘਰ ਲੈ ਗਏ ਹਨਾ? ਹਾਂ, ਉਹ ਬਾਕੀ ਦੇ ਕੇ ਲੈ ਜਾਂਦੇ ਸੀ ਘਰੋਂ।
ਹਾਂ, ਠੀਕ ਹੈ, ਠੀਕ ਹੈ।
ਚਲੋ।
ਮਤਲਬ ਉਹਨਾਂ ਨੂੰ ਉੱਥੇ ਪ੍ਰੈਫਰ ਕੀਤਾ।
ਇਹ ਤਾਂ ਹੱਥ ਫੜ ਗਏ।
ਜਲੰਧਰ ਲੈ ਕੇ ਗਏ।
ਜਲੰਧਰ ਰੈਫਰ ਕੀਤਾ।
ਨਹੀਂ, ਦਾਰਾ ਠੀਕ ਹੈ।
ਦਾਰਾ ਠੀਕ ਆ, ਉਹ ਤਾਂ ਮੈਨੂੰ ਲੱਗ ਗਿਆ ਪਤਾ ਵੀ ਆ ਗਿਆ ਘਰ।
ਕੁਲਦੀਪ
ਬਾਪੂ ਜੀ, ਕੀ ਗੱਲ ਹੋਈ ਜੀ ਅੱਜ ਇਹ?
ਇਹ ਨਿਸ਼ਾਨ ਸਾਹਿਬ ਚੜ੍ਹਾਉਣ ਲੱਗੇ ਸੀਗੇ ਜੀ। ਨਿਸ਼ਾਨ ਸਾਹਿਬ ਚੜ੍ਹਾਉਣ ਦੇ ਵਿੱਚ ਥੋੜ੍ਹਾ ਜਿਹਾ ਉੱਚਾ ਸੀ, ਉੱਤੇ ਵੋਲਟੇਜ ਤਾਰਾਂ ਚੱਲਦੀਆਂ ਸੀ, ਜਿਹਦਾ ਕਰਕੇ ਵੀ ਸਾਂਭਿਆ ਨਹੀਂ ਗਿਆ ਇਹ ਨਿਸ਼ਾਨ ਸਾਹਿਬ, ਉਹ ਤਾਰਾਂ ਵਾਲੇ ਪਾਸੇ ਨੂੰ ਜਾਣੀ ਕਿ ਅੰਦਰ ਗਿਆ, ਜਿਹਦਾ ਕਰਕੇ ਦੋ ਦੀ ਮੌਤ ਹੋ ਗਈ ਆ, ਬਾਕੀ ਤਿੰਨ ਚਾਰ।
ਇਹ ਕਿਹੜੀ ਜਗ੍ਹਾ ਹੈ ਜੀ ਇੱਥੇ?
ਇਹ ਸ਼ੰਕਰ ਆ ਜੀ।
ਨਹੀਂ, ਜਗ੍ਹਾ ਕਿਹੜੀ ਆ?
ਇਹ ਜਠੇਰਿਆਂ ਦੀ, ਬਜ਼ੁਰਗਾਂ ਦੀ ਹੈ ਜੀ।
ਜਠੇਰੇ ਨਹੀਂ, ਬਜ਼ੁਰਗਾਂ ਦੀ ਹੈ।
ਹਾਂ, ਬਜ਼ੁਰਗਾਂ ਦੀ, ਸ਼ਹੀਦਾਂ ਦੀ ਜਗ੍ਹਾ ਹੈ। ਪਿਛਲਾ ਪਿੰਡ ਸਾਡਾ ਸ਼ੰਕਰ ਹੀ ਹੈ ਜੀ। ਅਸੀਂ ਇਸ ਟਾਈਮ ਬਜੂਹਾ ਕਲਾਂ ਬੈਠੇ ਹਾਂ। ਬਜੂਹਾ ਕਲਾਂ ਤੋਂ ਆਏ ਸੀਗੇ।
ਜਿਹੜੇ ਦੋ ਦੀ ਡੈਥ ਹੋਈ, ਦੋਵਾਂ ਦੀ?
ਹਾਂ, ਦੋਵਾਂ ਦੀ ਡੈਥ ਹੋਈ।
ਤੇ ਕਰੰਟ ਕਿੰਨਿਆਂ ਨੂੰ ਲੱਗਾ?
ਕਰੰਟ ਤਾਂ ਪੰਜਾਂ ਚੌਂ ਨੂੰ ਲੱਗਾ ਜੀ।
ਬਾਕੀ ਠੀਕ ਆ ਸਾਰੇ?
ਬਾਕੀ ਹਾਂ, ਦੋ ਥੋੜ੍ਹੇ ਜਿਹੇ ਇੰਜਰ ਜ਼ਿਆਦਾ ਆ, ਬਾਕੀ ਇੱਕ ਠੀਕ ਆ, ਦੋਵਾਂ ਦੀ ਡੈਥ ਹੋ ਗਈ।